ਖਾਲਸਾ ਜੀ, 95% ਸਿੱਖਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸਲੀ ਤਸਵੀਰ ਨਹੀਂ ਵੇਖੀ। ਇਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਨਕਲੀ ਤਸਵੀਰ ਹੈ, ਪਰ ਅੱਜ ਤੁਹਾਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸਲੀ ਤਸਵੀਰ ਵਿਖਾਵਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਣਾ ਹੈ ਔਰ ਮੈਨੂੰ ਉਮੀਦ ਹੈ ਕਿ ਇਸ ਤਸਵੀਰ ਦੇ ਦਰਸ਼ਨ ਦੁਨੀਆ ਦੇ ਹਰ ਕੋਨੇ ਦੇ ਵਿੱਚ ਹਰ ਸਿੱਖ ਦੇ ਕੋਲ ਹੋਣੇ ਚਾਹੀਦੇ ਨੇ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਅਸਲੀ ਤਸਵੀਰ, ਉਹਨਾਂ ਦਾ ਅਸਲੀ ਸਰੂਪ ਕਿਹੋ ਜਿਹਾ ਸੀ। ਇਹ ਜੋ ਤੁਸੀਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਤਸਵੀਰ ਵੇਖ ਰਹੇ ਜੇ, ਇਹ ਤਕਰੀਬਨ ਸਨ 1520 ਦੇ ਆਸ-ਪਾਸ ਦੀ ਬਣੀ ਹੋਈ ਇੱਕ ਮੁਸਲਮਾਨ ਕਲਾਕਾਰ ਦੇ ਦੁਆਰਾ ਇਹ ਤਸਵੀਰ ਬਣਾਈ ਗਈ ਸੀ।